ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਆਪਾਂ ਨਾ ਫਤਿਹਾਬਾਦ ਟਰੈਕਟਰ ਮੰਡੀ ਤੇ ਖੜੇ ਆ। ਫਤਿਹਾਬਾਦ ਹਰਿਆਣੇ 'ਚ ਪੰਜਾਬ ਨੰਬਰ ਟਰੈਕਟਰ ਦੇਖਣ ਨੂੰ ਮਿਲਦਾ ਨਹੀਂ ਆ। ਬਾਈ ਹੋਰੀ ਲੈ ਕੇ ਆਇਆ ਸਰਦੂਲਗੜ੍ਹ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਈ ਬੱਬੂ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਇਹ ਟਰੈਕਟਰ ਕਿਹੜਾ ਮਾਡਲ ਆ?
ਇਹ 2002 ਮਾਡਲ ਆ ਬਾਈ ਇਹ।
2002 ਮਾਡਲ ਆ।
ਹਾਂ, ਹੋਰ 36।
ਹਾਲੈਂਡ 2002 ਮਾਡਲ 3630। ਤੇ ਬਾਈ ਖੇਤੀ ਤੇ ਚੱਲਿਆ ਹੋਇਆ?
ਹਾਂ, ਖੇਤੀ ਚੱਲਿਆ ਬਾਈ ਸਾਰਾ ਬਾਈ।
ਠੀਕ ਹੈ। ਤੇ ਸਾਦਾ ਆ ਗਿਆ ਨਾ ਬਾਈ ਇਹ?
ਸਾਦਾ ਸਾਦਾ ਬਾਈ।
ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪੈਸੇ ਇਹਦੇ ਬੈਕ 'ਚ?
60 ਕੁ ਪੈਸੇ ਟਾਇਰ ਬਾਈ।
60 ਕੁ ਪੈਸੇ।
ਹਾਂ, ਬੈਟਰੀ ਬੂਟਰੀ ਨਹੀਂ ਵਧੀਆ ਬਾਈ।
ਤੇ ਬੈਟਰੀ ਬੂਟਰੀ ਨਵੀਂ ਆ? ਇੰਜਣ ਗੇਅਰ ਦਾ ਕਿਵੇਂ ਆ?
ਇੰਜਨ ਦਾ ਪੂਰਾ ਓਕੇ ਬਾਈ।
ਓਕੇ ਆ।
ਹਾਂ, ਪੂਰਾ ਓਕੇ ਬਾਈ।
ਠੀਕ ਹੈ। ਤੇ ਬਾਈ ਕਾਹਦੇ ਤੇ ਚੱਲਿਆ ਹੋਇਆ ਇਹ?
ਇਹ ਖੇਤੀ ਚੱਲਿਆ ਬਾਈ ਸਾਰਾ ਬਾਈ।
ਕੱਲਾ ਵਾਹੀ ਤੇ ਚੱਲਿਆ?
ਹਾਂ, ਇਕੱਲਾ ਬਾਈ ਚੱਲਿਆ ਬਾਈ।
ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਆ ਵਾ?
10-12 ਕਿੱਲੇ ਆਪਾਂ ਕਰਦੇ ਬਾਈ।
10-12 ਕਿੱਲਿਆਂ ਦੀ ਬਾਈ ਹੋਰੀ ਖੇਤੀ ਕਰਦੇ ਆ। ਘਰੇ ਚੱਲਿਆ ਹੋਇਆ ਟਰੈਕਟਰ, ਪੰਜਾਬ ਨੰਬਰ ਟਰੈਕਟਰ ਹਰਿਆਣੇ ਦੀ ਮੰਡੀ 'ਚ ਪਹਿਲਾਂ ਹੀ ਆ, ਮਤਲਬ ਆਪੇ ਲੈ ਕੇ ਆਇਆ ਨਾ ਬਾਈ?
ਹਾਂ, ਸਾਰਾ ਪਹਿਲਾਂ।
ਠੀਕ ਹੈ। ਤੇ ਕੀ ਰੇਟ ਦਾ ਦੇਣਾ ਬਾਈ ਆਪਾਂ ਇਹ?
ਦੇ 2,25,000 ਦਾ ਬਾਈ।
2,25,000 ਦਾ ਮੌਕੇ ਤੇ ਆਪਾਂ ਜੇ ਕੋਈ ਦੂਰੋਂ ਆ ਗਿਆ ਮਾਨਤਾਨ ਕਰ ਦਾਂਗੇ।
ਦੇਣੇ ਆ ਬਈ। ਹਾਂ, 2,25,000 ਦਾ ਕਰ ਦਾਂਗਾ ਬਾਈ।
ਬਾਈ ਦਾ ਪਿੰਡ ਕਿਹੜਾ?
ਰੋੜਕੀ ਹੈ ਬਈ, ਸਰਦੂਲਗੜ੍ਹ ਦੇ ਕੋਲੇ।
ਸਰਦੂਲਗੜ੍ਹ ਦੇ ਕੋਲੇ ਬਾਈ ਦਾ ਰੋੜਕੀ ਪਿੰਡ ਹੈ। ਕੋਈ ਦੂਰੋਂ ਆਉਂਦਾ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਈ ਕੋਲੇ ਕੈ ਟਰੈਕਟਰ ਨੇ ਬਾਈ ਕੋਲੇ?
ਚਾਰ ਟਰੈਕਟਰ ਆ ਬਾਈ।
ਚਾਰ?
ਹਾਂ, 135।
ਕਿਹੜੇ ਕਿਹੜੇ? ਇੱਕ ਉਹ ਟਰੈਕਟਰ ਵੀ ਦਿਖਾ ਦਈਏ ਨਾ।
ਹਾਂ, ਉਹ ਦਿਖਾ ਬਾਈ।
ਇਹ ਬਾਈ ਇਹ ਵੀ ਪੰਜਾਬ ਨੰਬਰ ਆ?
ਇਹ ਹਰਿਆਣਾ ਨੰਬਰ।
ਇਹ ਹਰਿਆਣਾ ਨੰਬਰ ਆ। 735 ਨਾ ਬਾਈ?
ਹਾਂ, ਇਹ 2000 ਮਾਡਲ ਬਾਈ ਪੂਰਾ।
ਕਿਹੜਾ ਮਾਡਲ ਆ ਇਹ? 2000 ਪੂਰਾ 2000 ਮਾਡਲ ਆ।
ਪੂਰਾ 2000 ਪੂਰਾ। ਹਾਂ,
ਠੀਕ ਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ, ਤੇ ਟਾਇਰ ਕਿੰਨੇ ਪਏ?
ਟਾਇਰ ਆ ਬਾਈ 40-45 ਬਸ ਮੰਨ ਲਾ ਬਸ।
ਠੀਕ ਹੈ, 40-45 ਪੈਸੇ ਟਾਇਰ ਆ, ਹਰਿਆਣਾ ਨੰਬਰ ਆ।
ਹਾਂ, ਟਰੈਕਟਰ ਸੋਹਣਾ।
ਇਹਦੀ NOC ਵਗੈਰਾ ਮਿਲ ਜੂਗੀ?
ਨਹੀਂ, ਇਹਨੂੰ ਨਹੀਂ ਮਿਲਦੇ ਬਾਈ। ਨਹੀਂ ਨਾ, ਨਹੀਂ ਹੁੰਦਾ ਬਾਈ।
ਨਾ ਤਾਂ ਹੁੰਦਾ ਨਹੀਂ ਨਾ ਇਹ। ਠੀਕ ਹੈ, ਹਰਿਆਣਾ ਨੰਬਰ ਹੈ ਬਾਈ। ਤੇ ਕੀ ਰੇਟ ਦਾ ਕਰ ਦਈਏ ਫਿਰ ਆਪਾਂ?
ਦੇਣਾ 1,60,000 ਦਾ ਬਾਈ।
1,60,000 ਦਾ।
ਹਾਂ,
ਮੌਕੇ ਤੇ ਮਾਨਤਾਨ ਕਰ ਦਾਂਗੇ।
ਕਰਦਾ ਕਰਦਾ ਬਾਈ।
ਤੇ ਰੰਗ ਪੇਂਟ ਦਾ ਸਾਰਾ ਬਾਈ ਨਾਲ ਦਾ?
ਸਾਰਾ ਰਹੀ ਨਾਲ ਬਾਈ, A to Z।
ਆਪਾਂ ਕੋਈ ਇਹਦੇ ਫਫਾਰਾ ਵਗੈਰਾ ਮਾਰਿਆ ਤਾਂ?
ਨਾ ਨਾ, ਕੁਛ ਵੀ ਨਹੀਂ, ਸਾਰਾ ਨਾਲ ਦਾ ਬਾਈ।
ਠੀਕ ਹੈ। ਕਿੰਨੇ ਗੇਅਰਾਂ ਵਾਲਾ ਆ ਗਿਆ ਇਹ? ਚਾਰ ਵਾਲਾ?
ਹਾਂ, ਵੱਡੇ ਗੇਅਰ ਵਾਲਾ ਬਾਈ।
ਵੱਡੇ ਗੇਅਰ ਵਾਲਾ ਟਰੈਕਟਰ ਆ ਗਿਆ, ਬਾਹਰ ਪੰਪ ਵਾਲਾ ਨਾ ਬਾਈ?
ਹਾਂ, ਬਾਹਰ।
ਜੇ ਕਿਸੇ ਨੇ ਲੈਣਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਕਰ ਲਓ ਗੱਲ। 735 ਸਵਰਾਜ, ਇੰਜਣ ਗੇਅਰ ਦਾ ਓਕੇ ਆ ਤੇ ਟਾਇਰਾਂ ਦਾ ਵੀ ਸਹੀ ਆ, ਰੰਗ ਪੇਂਟ ਦਾ ਓਕੇ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਕਰ ਲਿਓ ਗੱਲ।